ਕਿ ਜਥੇਦਾਰ ਗੜਗੱਜ ਲਾਂਭੇ ਹੋ ਜਾਣ? ਜੇ ਉਹ ਅਹੁਦਾ ਅਜੇ ਨਹੀਂ ਵੀ ਛੱਡਦੇ, ਤਾਂ ਵੀ ਉਹ ਉਸ ਦਿਨ ਸੰਦੇਸ਼ ਜਾਰੀ ਨਹੀਂ ਕਰਨਗੇ ਕਿ ਉਹਨਾਂ ਨੇ ਆਪ ਇਹ ਬੜੱਪਣ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ? ਅਟਾਰੀ ਵਾਘਾ ਬਾਰਡਰ ਹੈ, ਇਸ ਤਰ੍ਹਾਂ ਅੰਮ੍ਰਿਤਸਰ ਦਾ ਆਪਣਾ ਇੱਕ ਇਤਿਹਾਸ ਹੈ, ਕਾਰੋਬਾਰੀ ਪੱਖੋਂ, ਵਪਾਰੀ ਵਰਗ ਪੱਖੋਂ ਜਾਂ ਉੱਥੋਂ ਦੇ ਖਾਣ ਪੀਣ ਪੱਖੋਂ, ਕਿ ਪਾਕਿਸਤਾਨ ਦੇ 6 ਫਾਈਟਰ ਜੈਟ ਭਾਰਤ ਨੇ ਡੇਗੇ, ਕਰੂਜ਼ ਮਿਜ਼ਾਈਲਾਂ, ਡਰੋਨ ਢੇਰ ਕੀਤੇ। ਉਹ ਕਹਿੰਦੇ ਕਿ ਦੋ ਹਾਈ ਪਾਵਰ ਵਾਲੇ ਉਹਨਾਂ ਦੀ ਏਅਰਕ੍ਰਾਫਟ ਹੈ C-130, ਉਹ ਡੇਗ ਲਏ ਅਸੀਂ। 6 ਹਜ਼ਾਰ ਕਰੋੜ ਮੁੱਲ ਦੇ 2000 ਨੋਟ ਅਜੇ ਵੀ ਖੁੱਲ੍ਹੇ ਬਾਜ਼ਾਰ 'ਚ ਕਿਉਂ ਨਹੀਂ ਵਾਪਸ ਆ ਰਹੇ? ਕੌਣ ਲੁਕੋਈ ਬੈਠਾ ਹੈ? ਕੌਣ ਦੱਬੀ ਬੈਠਾ ਹੈ? Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਜੂਨ 84 ਦੇ ਘਟਨਾਕ੍ਰਮ ਨੂੰ 41 ਵਰ੍ਹੇ ਹੋ ਗਏ ਤੇ ਇਸ 41ਵੇਂ ਵਰ੍ਹੇ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਵਾਰ ਕੀ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਕੌਮ ਦੇ ਨਾਮ ਸੰਦੇਸ਼ ਜਾਰੀ ਨਹੀਂ ਕਰਨਗੇ? ਕੀ ਲਗਭਗ ਇਹ ਤੈਅ ਹੋ ਗਿਆ ਕਿ 6 ਜੂਨ ਵਾਲਾ ਪੰਥਕ ਟਕਰਾਅ ਟਾਲਣ ਦਾ ਇੱਕੋ ਇੱਕ ਢੰਗ ਤਰੀਕਾ ਹੈ ਕਿ ਜਥੇਦਾਰ ਗੜਗੱਜ ਲਾਂਭੇ ਹੋ ਜਾਣ? ਜੇ ਉਹ ਅਹੁਦਾ ਅਜੇ ਨਹੀਂ ਵੀ ਛੱਡਦੇ, ਤਾਂ ਵੀ ਉਹ ਉਸ ਦਿਨ ਸੰਦੇਸ਼ ਜਾਰੀ ਨਹੀਂ ਕਰਨਗੇ ਕਿ ਉਹਨਾਂ ਨੇ ਆਪ ਇਹ ਬੜੱਪਣ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਨੂੰ ਇਸ ਗੱਲ ਲਈ ਮਨਾ ਲਿਆ ਗਿਆ, ਸਮਝਾ ਲਿਆ ਗਿਆ? ਸਥਿਤੀ ਕਾਫੀ ਤਣਾਅ ਵਾਲੀ ਬਣੀ ਹੋਈ ਹੈ। ਉਹਦੇ ਕਈ ਪਹਿਲੂ ਨੇ। ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਕਮੇਟੀ ਨੂੰ ਚਲਾਉਂਦੇ ਨੇ ਤੇ ਸ਼੍ਰੋਮਣੀ ਕਮੇਟੀ ਕਹਿੰਦੀ ਜਥੇਦਾਰਾਂ ਨੂੰ ਅਸੀਂ ਲਾਹੁੰਦੇ ਹਾਂ, ਅਸੀਂ ਲਾਹੁੰਦੇ ਹਾਂ, ਸਾਡੇ ਹਿਸਾਬ ਨਾਲ ਕੰਮ ਕਰਨਾ ਹੁੰਦਾ ਹੈ, ਐਂ ਕਰਨਾ ਪਊਗਾ, ਨਹੀਂ ਤਾਂ ਅਸੀਂ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਤੋਰੇ, ਜਿਵੇਂ ਗਿਆਨੀ ਸੁਲਤਾਨ ਸਿੰਘ, ਗਿਆਨੀ ਰਘਬੀਰ ਸਿੰਘ ਤੋਰੇ, ਜਾਂ ਇਹ ਤੋਂ ਪਹਿਲਾਂ ਵੀ ਬਾਦਲਾਂ ਦੇ ਟਾਈਮ 'ਚ ਕਿਹਾ ਜੀ ਭਾਈ ਰਣਜੀਤ ਸਿੰਘ ਹੋਰਾਂ ਨੂੰ ਤੋਰ ਦਿਓ ਜੀ, ਹੁਣ ਇਹਨਾਂ ਨੂੰ ਹਟਾ ਦਿਓ ਜੀ, ਉਹ ਸਾਰਾ ਕੁਝ ਸਭ ਨੇ ਦੇਖਿਆ। ਉਸੇ ਵਰਤਾਰੇ 'ਚ ਕੀ ਹੁਣ ਸੁਖਬੀਰ ਬਾਦਲ ਇਸ ਪੋਜੀਸ਼ਨ 'ਚ ਆ ਗਏ ਨੇ ਕਿ ਉਹਨਾਂ ਨੇ ਦੋ ਕਦਮ ਪਿੱਛੇ ਹਟਣ ਦਾ ਫੈਸਲਾ ਕੀਤਾ? ਉਹਨਾਂ ਦੀ ਪ੍ਰਧਾਨਗੀ ਵੀ ਇੱਕ ਵਾਰ ਖਤਰੇ 'ਚ ਆ ਫੇਰ, ਤੇ ਇੱਧਰ ਐਸਜੀਪੀਸੀ ਵੀ ਹੱਥੋਂ ਜਾਂਦੀ ਦਿਸਣ ਲੱਗੀ ਆ। ਜਦੋਂ ਚੋਣ ਹੋਏਗੀ ਤਦ ਤਾਂ ਪਤਾ ਨਹੀਂ, ਪਰ ਅੱਜ ਦੀ ਤਰੀਕ 'ਚ ਮੌਜੂਦਾ ਐਸਜੀਪੀਸੀ ਮੈਂਬਰ ਜਿਹੜੇ ਬਾਦਲ ਧੜੇ ਨਾਲ ਖੜ੍ਹੇ ਰਹੇ, ਬਾਦਲ ਨਾਲ ਭੁਗਤਦੇ ਰਹੇ, ਖੁਦ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹ ਸਾਰੇ ਲਾਂਭੇ ਹੋਣ ਜਾ ਰਹੇ ਨੇ। ਪੜਾਅ ਦਰ ਪੜਾਅ ਸਮਝੋ ਸਥਿਤੀ।
ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ, ਜਿਹੜੇ ਖੁੱਲ੍ਹੇਆਮ bjp ਨਾਲ ਆਪਣੀ ਦੋਸਤੀ ਦਿਖਾ ਰਹੇ ਨੇ, ਪ੍ਰਗਟਾਵਾ ਕਰ ਰਹੇ ਨੇ, ਕੀ ਮਹਾਰਾਸ਼ਟਰ ਜਾਣਾ, ਕੀ ਉਹਨਾਂ ਦੇ ਸਮਾਗਮਾਂ 'ਚ ਹਿੱਸਾ ਲੈਣਾ, ਕੀ ਉਹਨਾਂ ਦੇ ਮੈਂਬਰਾਂ ਦਾ ਸਨਮਾਨ ਕਰਨਾ, ਕੀ ਉਹਨਾਂ ਲਈ ਵੋਟਾਂ ਮੰਗਣੀਆਂ, ਸਾਰਾ ਕੁਝ ਨੰਗਾ ਚਿੱਟਾ। ਪਰ ਜਿਹੜੇ ਸੁਖਬੀਰ ਬਾਦਲ ਅੱਜ akalidal ਦੇ ਪ੍ਰਧਾਨ ਨੇ, ਇਕੱਲੇ ਹੀ ਨੇ, ਅਜੇ ਤੱਕ ਟੀਮ ਨਹੀਂ ਬਣਾ ਸਕੇ, ਕੀ ਉਹ ਇਸੇ ਲਈ ਕਿ ਕੱਲ੍ਹ ਨੂੰ ਜਿਹੜੀ ਟੀਮ ਬਣਾਈ ਹੈ ਕਿਤੇ ਉਹਨਾਂ ਚੋਂ ਵੀ ਕੁਝ ਮੈਂਬਰ ਨਾ ਬਾਹਰ ਹੋ ਜਾਣ, ਇਹ ਕਾਰਨ ਹੈ? ਤੇ ਜਿਹੜੇ ਧੂਮਾ ਹੋਰਾਂ ਨੇ ਚੈਲੰਜ ਕੀਤਾ, ਉਸ ਚੈਲੰਜ ਦੇ ਮਾਮਲੇ ਤੇ ਸੁਖਬੀਰ ਬਾਦਲ ਦੀ ਚੁੱਪੀ ਦਾ ਕਾਰਨ ਇਹ ਹੈ ਕਿ bjp ਮੈਂ ਨਾਰਾਜ਼ ਨਹੀਂ ਕਰਨੀ, ਕੌਮ ਦਾ ਜੋ ਹੁੰਦਾ ਵਾ ਹੋਵੇ। ਤੇ ਇਹ ਸਭ ਦੇ ਦਰਮਿਆਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਖੁੱਲ੍ਹੇਆਮ ਬਾਬਾ ਧੂਮਾ ਦੇ ਨਾਲ ਖੜ੍ਹ ਜਾਣਾ, ਚਾਹੇ ਉਹਨਾਂ ਨੇ ਆਧਾਰ ਇਸ ਗੱਲ ਦੇ ਉੱਤੇ ਰੱਖਿਆ ਕਿ ਵੀ ਮੈਂ ਸਭ ਦਾ ਪ੍ਰਧਾਨ ਆ, ਮੈਨੂੰ ਬੇਸ਼ੱਕ ਮਨਾ ਕੇ ਸਮਝਾ ਕੇ ਇਸ ਅਹੁਦੇ ਤੇ ਸੁਖਬੀਰ ਬਾਦਲ ਲਿਆਏ ਹੋਣ, ਪਰ ਮੈਂ ਪ੍ਰਧਾਨ ਤਾਂ ਸਾਰਿਆਂ ਦਾ, ਮੈਂ ਸਾਰਿਆਂ ਦੀ ਸੁਣਨੀ ਆ। ਤੇ ਉਸ ਦੇ ਵਿੱਚ ਉਹ ਦਮਦਮੀ ਟਕਸਾਲ ਦੇ ਹਵਾਲੇ ਨਾਲ ਵੀ ਗੱਲ ਕਰਦੇ ਨੇ ਕਿ ਦਮਦਮੀ ਟਕਸਾਲ ਦਾ ਇੱਕ ਔਰਾ ਰਿਹਾ, ਇੱਕ ਇਤਿਹਾਸ ਰਿਹਾ, ਉਸ ਇਤਿਹਾਸ ਦੀ ਕਿਰਦਾਰਕੁਸ਼ੀ ਨਹੀਂ ਕੀਤੀ ਜਾ ਸਕਦੀ, ਇਹ ਇਸ ਲਈ ਇੰਜ ਵਿਵਹਾਰ ਨਹੀਂ ਹੋਊਗਾ, ਤੇ ਉਹ ਧੂਮਾ ਨਾਲ ਖੁੱਲ੍ਹ ਕੇ ਖੜ੍ਹ ਗਏ। ਦੂਸਰੇ ਪਾਸੇ ਐਸਜੀਪੀਸੀ ਮੈਂਬਰ ਮਹਿਤਾ ਹੋਣ ਚਾਹੇ ਚਾਵਲਾ ਹੋਣ ਜਾਂ ਕੁਝ ਹੋਰ ਮੈਂਬਰ ਜਿਹੜੇ ਆਉਂਦੇ ਹੀ ਟਕਸਾਲ ਦੇ ਹਵਾਲੇ ਨਾਲ ਨੇ ਤੇ ਉਹ ਬਾਦਲ ਦਲ ਨਾਲ ਖੜ੍ਹੇ ਰਹੇ ਨੇ, ਉਹਨਾਂ ਨੇ ਵੀ ਜਿਵੇਂ ਕਿਹਾ ਕਿ ਟਕਰਾਅ ਠੀਕ ਨਹੀਂਗਾ। ਤੇ ਜਿਹੜੀ ਧਿਰ akalidal ਬਾਦਲ ਵੱਲੋਂ ਇਹ ਪੰਥਕ ਮਸਲਿਆਂ ਦੀ ਜਾਂ ਐਸਜੀਪੀਸੀ ਵੱਲੋਂ ਪੰਥਕ ਮਸਲਿਆਂ ਦੀ ਕਾਨੂੰਨੀ ਲੜਾਈ ਲੜਦੇ ਨੇ, ਉਹਨਾਂ ਨੇ ਵੀ ਟਕਸਾਲ ਦੇ ਹੱਕ 'ਚ ਖੜ੍ਹਨ ਦਾ ਫੈਸਲਾ ਕੀਤਾ। ਇਸ ਚੀਜ਼ ਨੇ ਬਾਦਲ ਦਲ ਨੂੰ ਝਟਕਾ ਦਿੱਤਾ ਕਿ ਐਸਜੀਪੀਸੀ ਮੈਂਬਰ ਵੀ ਕਿਤੇ ਟੁੱਟ ਨਾ ਜਾਣ, ਕਿਤੇ ਧਾਮੀ ਵੀ ਪਰੇ ਨਾ ਹੋ ਜਾਣ। ਇਹ ਸਭ ਦੇ ਦਰਮਿਆਨ ਇੱਕ ਵਾਰ ਫੇਰ ਨਿਹੰਗ ਜਥੇਬੰਦੀਆਂ, ਜਿਹੜੀਆਂ ਪ੍ਰਮਾਣਿਤ ਵੱਡੀਆਂ ਜਥੇਬੰਦੀਆਂ ਮੰਨੀਆਂ ਜਾਂਦੀਆਂ, ਬਾਬਾ ਬਲਵੀਰ ਸਿੰਘ ਤੇ ਹੋਰ, ਉਹ ਜਥੇਬੰਦੀਆਂ ਦੇ ਵੀ ਸਿੱਧੇ ਐਲਾਨ ਆ ਗਏ ਨੇ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਕਿਉਂਕਿ ਉਹਨਾਂ ਨੂੰ ਉਸ ਤਰੀਕੇ ਨਾਲ ਸੇਵਾ ਸੰਭਾਲੀ ਨਹੀਂ ਗਈ। ਇਹ ਸਾਰੇ ਪਹਿਲੂ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਚਾਹੇ ਹੁਣ ਸਰਨਾ ਹੋਰੀ, ਚਾਹੇ ਸੁਖਬੀਰ ਹੋਰੀ, ਚਾਹੇ ਧਾਮੀ ਹੋਰੀ ਤੇ ਚਾਹੇ ਬਲਵੰਤ ਸਿੰਘ ਰਾਜੋਆਣਾ ਹੋਰੀ, ਜਿਹਦੇ ਵੀ ਕਿਹਾਂ ਤੇ ਰੁਕਿਆ, ਹੋ ਸਕਦਾ ਕਿ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ 6 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੌਮ ਦੇ ਨਾਮ ਸੰਦੇਸ਼ ਜਾਰੀ ਨਾ ਕਰਨ। ਸਵਾਲ ਇਹ ਖੜ੍ਹਾ, 9 ਤਰੀਕ ਦੀ ਅੰਤਰਿਮ ਕਮੇਟੀ ਦੀ ਬੈਠਕ ਬੁਲਾ ਲਈ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਐਸਜੀਪੀਸੀ ਦੀ, ਜਿਹਦੇ ਵਿੱਚ ਲਗਭਗ ਤੈਅ ਹੈ ਕਿ ਵੀ ਆ ਜਥੇਦਾਰਾਂ ਨੂੰ ਲਿਆਉਣ ਤੇ ਤੇ ਹਟਾਉਣ ਤੇ, ਉਹਨਾਂ ਦੀ ਨਿਯੁਕਤੀ ਤੇ ਔਰ ਸੇਵਾ ਮੁਕਤੀ ਤੇ ਜਿਹੜੇ ਨਿਯਮਾਵਲੀ ਬਣਾਉਣੀ ਆ, ਉਹਦੇ ਲਈ ਇੱਕ ਕਮੇਟੀ ਦਾ ਗਠਨ ਹੋ ਜਾਣਾ ਹੈ। ਉਸ ਕਮੇਟੀ ਦੇ ਨਾਮਾਂ ਤੇ ਉਧਰ ਮੋਹਰ ਲੱਗ ਜਾਣੀ। ਅੱਜ ਦੀ ਤਰੀਕ 'ਚ ਇਸ ਸਮੇਂ ਤੱਕ ਇਹ ਤੈਅ ਹੈ। ਪਲ 'ਚ ਕੀ ਬਦਲ ਜਵੇ ਕਹਿ ਨਹੀਂ ਸਕਦੇ, ਪਰ ਉਸ 9 ਤਰੀਕ ਦੀ ਬੈਠਕ ਦਾ ਏਜੰਡਾ ਜਿਹੜਾ ਉਹ ਇਹੀ ਬਿਆਨ ਕਰਦਾ। ਏਜੰਡਾ ਜਾਰੀ ਹੋ ਗਿਆ, ਮੈਂ ਉਹਦੇ ਹਵਾਲੇ ਨਾਲ ਗੱਲ ਕਰ ਰਿਹਾ। ਸੋ ਇਸ ਲਈ ਉਧਰੋਂ ਇਹ ਬਣਤਰ ਬਣਨੀ ਆ। ਤੇ ਪਰ ਸਵਾਲ ਤਾਂ ਇਹ ਕਿ 6 ਤਰੀਕ ਨੂੰ ਫਿਰ ਸੰਦੇਸ਼ ਕੌਣ ਦੇਗਾ ਕੌਮ ਦੇ ਨਾਮ? ਕੀ ਕੋਈ ਹੋਰ ਕਾਰਜਕਾਰੀ ਜਥੇਦਾਰ ਨਵਾਂ ਲਾ ਦਿੱਤਾ ਜਾਏਗਾ ਜਾਂ ਪੰਜ ਪਿਆਰਿਆਂ ਚੋਂ ਕਿਸ ਤੋਂ ਪੜ੍ਹਾਇਆ ਜਾਏਗਾ, ਹੈੱਡ ਗ੍ਰੰਥੀ ਤੋਂ ਕਿਸ ਤੋਂ ਪੜ੍ਹਾਇਆ ਜਾਏਗਾ? ਪਰ ਕੀ ਉਹ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਤੌਰ ਜਥੇਦਾਰ ਬੋਲ ਸਕਣਗੇ? ਇਹ ਕਿੰਨੇ ਸਵਾਲ ਅਜੇ ਖੜ੍ਹੇ ਨੇ। ਚਲੋ, ਇਹ ਸਭ ਦੇ ਦਰਮਿਆਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਿਹੜਾ ਇਤਿਹਾਸਕ ਇਮਲੀ ਦਾ ਬੂਟਾ ਸੀ, ਜਿਹੜਾ ਜੂਨ 84 ਦੇ ਫੌਜੀ ਹਮਲੇ ਦੇ ਵਿੱਚ ਉਹ ਵੀ ਨੁਕਸਾਨਿਆ ਗਿਆ, ਝੁਲਸਿਆ ਗਿਆ ਤੇ ਮੁੜ ਕੇ ਪੁੰਗਰ ਨਹੀਂ ਸਕਿਆ। ਉਹਦੀ ਥਾਂ ਤੇ ਨਵਾਂ ਇੱਕ ਵਾਰ ਬੂਟਾ ਲਾਇਆ ਵੀ ਗਿਆ ਸੀ, ਉਹ ਚੱਲ ਵੀ ਪਿਆ ਸੀ, ਪਰ ਫਿਰ ਉਹ ਪਤਾ ਨਹੀਂ ਮਿੱਟੀ ਦੀ ਕੁਛ ਦਿੱਕਤ ਆਈ ਜਾਂ ਕੀ ਹੋਇਆ, ਉਹ ਨਹੀਂ ਪੂਰੀ ਤਰ੍ਹਾਂ ਦਰਖਤ ਦਾ ਰੂਪ ਧਾਰਨ ਕਰ ਸਕਿਆ। ਹੁਣ ਇੱਕ ਵਾਰ ਫੇਰ ਖੇਤੀਬਾੜੀ ਮਾਹਿਰਾਂ ਨਾਲ ਉਸ ਮਿੱਟੀ ਦੀ ਜਾਂਚ ਪੜਤਾਲ ਕਰਕੇ, ਉਸ ਮਿੱਟੀ ਦੇ ਵਿੱਚ ਉਸ ਤਰ੍ਹਾਂ ਦੀ ਤਬਦੀਲੀ ਕਰਕੇ ਨਵੇਂ ਸਿਰੇ ਤੋਂ ਇਮਲੀ ਦਾ ਬੂਟਾ ਲਾਇਆ ਗਿਆ। ਕਹਿੰਦੇ ਇਤਿਹਾਸ ਰਿਹਾ ਕਿ ਮਹਾਰਾਜਾ ਰਣਜੀਤ ਸਿੰਘ ਨਾਲ ਵੀ ਇਸ ਬੂਟੇ ਦਾ ਸੰਬੰਧ ਰਿਹਾ, ਜਦੋਂ ਕਹਿੰਦੇ ਕਿ ਬੰਨ੍ਹ ਕੇ ਕੋੜੇ ਮਾਰਨ ਦਾ ਹੁਕਮ ਹੋਇਆ ਸੀ, ਪਰ ਉਹ ਬੂਟਾ ਇਹਨਾਂ ਦਿਨਾਂ ਦੇ ਵਿੱਚ ਮੁੜ ਕੇ ਲਾਇਆ ਗਿਆ। ਇਮਲੀ ਦਾ ਬੂਟਾ ਤਾਂ ਲੱਗ ਗਿਆ, ਪਰ ਸਿੱਖੀ ਦੇ ਬੂਟੇ ਨੂੰ ਜਿਹੜੇ ਆਪਣੇ ਹੀ ਸਿੱਖ ਆਗੂ ਢਾਹ ਢੇਰੀ ਕਰ ਰਹੇ ਨੇ, ਉਸ ਨੂੰ ਨੁਕਸਾਨ ਪਹੁੰਚਾ ਰਹੇ ਨੇ, ਉਹਨਾਂ ਬਾਰੇ ਮੰਥਨ ਕਰਨ ਦੀ ਜ਼ਰੂਰਤ ਹੈ, ਉਹਦੇ ਬਾਰੇ ਚਾਰਾਜੋਈ ਕਰਨ ਦੀ ਲੋੜ ਹੈ। ਇਹ ਦਿਨ ਬੜੇ ਅਹਿਮ ਨੇ, ਇਹਨਾਂ ਦਿਨਾਂ 'ਚ ਇਹ ਟਕਰਾਅ ਸ਼ੋਭਦਾ ਨਹੀਂ। ਚਲੋ, ਅੰਮ੍ਰਿਤਸਰ ਦੇ ਇਤਿਹਾਸਕ ਪੱਖ ਤੋਂ, ਉਸ ਧਾਰਮਿਕ ਨਗਰੀ ਪੱਖ ਤੋਂ, ਉਸ ਧਰਤੀ ਦੇ ਉੱਤੇ ਵੱਖ-ਵੱਖ ਧਰਮਾਂ ਦੇ ਧਾਰਮਿਕ ਸਥਾਨ ਨੇ, ਚਾਹੇ ਦੁਰਗਿਆਣਾ ਮੰਦਿਰ ਹੈ, ਚਾਹੇ ਰਾਮ ਤੀਰਥ ਹੈ, ਜਾਂ ਹੋਰ ਇਤਿਹਾਸਕ ਜਲਿਆਂਵਾਲਾ ਬਾਗ ਹੈ, ਸਾਡਾ ਅਟਾਰੀ ਵਾਘਾ ਬਾਰਡਰ ਹੈ, ਇਸ ਤਰ੍ਹਾਂ ਅੰਮ੍ਰਿਤਸਰ ਦਾ ਆਪਣਾ ਇੱਕ ਇਤਿਹਾਸ ਹੈ, ਕਾਰੋਬਾਰੀ ਪੱਖੋਂ, ਵਪਾਰੀ ਵਰਗ ਪੱਖੋਂ ਜਾਂ ਉੱਥੋਂ ਦੇ ਖਾਣ ਪੀਣ ਪੱਖੋਂ। ਪਰ ਉਸ ਅੰਮ੍ਰਿਤਸਰ ਦੀ ਨਗਰੀ ਦੇ ਵਿੱਚ ਸਥਿਤ ਸੱਚਖੰਡ ਸ੍ਰੀ ਦਰਬਾਰ ਸਾਹਿਬ, ਦੁਨੀਆ ਭਰ 'ਚ ਸਕੂਨ ਵੰਡਣ ਵਾਲਾ, ਦੁਨੀਆ ਭਰ 'ਚ ਸ਼ਾਂਤੀ ਵੰਡਣ ਵਾਲਾ, ਉਸ ਥਾਂ ਦੇ ਉੱਤੇ ਆਪਣੀ ਅਰਦਾਸ, ਜੋਦੜੀ, ਬੇਨਤੀ ਕਰਨ ਦੇ ਲਈ ਇਕੱਲਾ ਸਿੱਖ ਭਾਈਚਾਰਾ ਹੀ ਨਹੀਂ, ਹੋਰ ਵੱਖ-ਵੱਖ ਧਰਮਾਂ ਦੇ ਮਾਨਵਤਾ ਨੂੰ ਪਿਆਰ ਕਰਨ ਵਾਲੇ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ, ਗੁਰੂ ਗ੍ਰੰਥ ਸਾਹਿਬ 'ਚ ਸ਼ਰਧਾ ਰੱਖਣ ਵਾਲੇ ਲੱਖਾਂ ਲੋਕ ਆਉਂਦੇ ਨੇ।
ਇਸ ਅੰਮ੍ਰਿਤਸਰ ਨਗਰੀ ਦੀ ਔਰ ਉਸ ਨਗਰੀ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ, ਇਸ ਪਵਿੱਤਰ ਸਥਾਨ ਦੀ ਮਹੱਤਤਾ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਭਾਰਤ ਸਰਕਾਰ ਤੋਂ ਮੰਗ ਕੀਤੀ ਗਈ ਆ ਕਿ ਇਸ ਨੂੰ ਜੰਗ ਰਹਿਤ ਖੇਤਰ ਐਲਾਨਿਆ ਜਾਵੇ, ਨੋ ਵਾਰ ਜ਼ੋਨ। ਬਕਾਇਦਾ ਤੌਰ ਤੇ ਦੋ ਪੰਜਾਬ ਦੇ ਲੋਕ ਸਭਾ ਮੈਂਬਰਾਂ ਨੇ ਚਿੱਠੀ ਲਿਖੀ ਆ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੂੰ। ਉਹ ਕਹਿੰਦੇ ਕਿ ਇਹ ਸਥਾਨ ਸਿੱਖ ਧਰਮ ਦੇ ਹਵਾਲੇ ਨਾਲ ਵੀ, ਮਾਨਵਤਾ ਦੇ ਹਵਾਲੇ ਨਾਲ ਵੀ ਬਹੁਤ ਮੁਕੱਦਸ ਸਥਾਨ ਹੈ। ਸੋ ਇਸ ਲਈ ਕਹਿੰਦੇ ਕਿ ਘੱਟੋ ਘੱਟ ਲੜਾਈ ਦੇ ਵਿੱਚ ਇਸ ਸਥਾਨ ਨੂੰ ਤਾਂ ਨਾ ਘੜੀਸਿਆ ਜਾਵੇ। ਇਸ ਦਾ ਜ਼ਿਕਰ ਕਿਉਂ ਆਉਂਦਾ ਹੈ? ਕਿਉਂਕਿ ਜਦੋਂ ਆ 4 ਦਿਨ ਦੀ ਏਅਰ ਸਟ੍ਰਾਈਕ ਤੋਂ ਬਾਅਦ ਆ 4 ਦਿਨ ਦੀ ਜੰਗ ਦਾ ਮਾਹੌਲ ਬਣਿਆ, ਉਹਦੇ ਵਿੱਚ ਪਹਿਲਾਂ ਤਾਂ ਆਇਆ ਜੀ ਕਿ ਜੀ ਇੱਥੇ ਵੀ ਬਲੈਕ ਆਊਟ ਕਰਾਇਆ ਗਿਆ। ਫਿਰ ਐਸਜੀਪੀਸੀ ਨੂੰ ਦੱਸਣਾ ਪਿਆ ਕਿ ਬਿਲਕੁਲ ਪ੍ਰਸ਼ਾਸਨ ਨੇ ਸਾਡੇ ਨਾਲ ਬਲੈਕ ਆਊਟ ਲਈ ਤਾਲਮੇਲ ਕੀਤਾ ਸੀ, ਅਸੀਂ ਬਾਹਰੀ ਬੱਤੀਆਂ ਬੰਦ ਕੀਤੀਆਂ, ਅਸੀਂ ਚਾਰ ਦੀਵਾਰੀ ਵਾਲੀਆਂ ਬੱਤੀਆਂ ਬੰਦ ਕੀਤੀਆਂ, ਪਰ ਗੁਰੂ ਘਰ ਦੇ ਅੰਦਰ ਜਾਂ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਸੀ, ਉਸ ਮਰਿਆਦਾ 'ਚ ਕੋਈ ਵਿਘਨ ਨਹੀਂ ਪਿਆ। ਫਿਰ ਇੱਕ ਹੋਰ ਬਿਆਨ ਆ ਗਿਆ ਕਿ ਜੀ ਇਹ ਤਾਂ ਟਾਰਗੇਟ ਤੇ ਸੀ ਪਾਕਿਸਤਾਨ ਦੇ, ਇੱਥੇ ਲਈ ਮਿਜ਼ਾਈਲਾਂ ਦਾਗੀਆਂ ਗਈਆਂ, ਰਾਕਟ ਦਾਗੇ ਗਏ, ਅਸੀਂ ਉਸ ਨੂੰ ਹਵਾ 'ਚ ਖਾਰਜ ਕੀਤਾ। ਇਸ ਦੇ ਉੱਤੇ ਪਾਕਿਸਤਾਨ ਦਾ ਬਿਆਨ ਆ ਗਿਆ ਕਿ ਅਸੀਂ ਕਿਵੇਂ ਕਰ ਸਕਦੇ ਹਾਂ ਜੀ, ਸਾਡੇ ਤਾਂ ਆਪਣੇ ਪਾਕਿਸਤਾਨ ਦੇ ਵਿੱਚ ਕਿੰਨੇ ਗੁਰੂ ਘਰ ਨੇ, ਨਨਕਾਣਾ ਸਾਹਿਬ ਤੋਂ ਲੈ ਕੇ ਹੋਰ ਕਿੰਨੇ ਹੀ ਇਤਿਹਾਸਕ ਗੁਰੂ ਘਰ ਨੇ, ਤੇ ਇਸ ਲਈ ਅਸੀਂ ਉਹਨਾਂ ਦੀ ਸੇਵਾ ਸੰਭਾਲ ਕਰਦੇ ਹਾਂ, ਅਸੀਂ ਦਰਬਾਰ ਸਾਹਿਬ ਤੇ ਅਟੈਕ ਕਿਵੇਂ ਕਰਾਂਗੇ, ਇਹ ਝੂਠ ਹੈ ਜੀ। ਉਹ ਆਪਣਾ ਬਿਆਨ ਦੇ ਰਹੇ ਸੀ, ਇੱਧਰ ਇਹ ਕਹਿ ਰਹੇ ਸੀ ਇੱਦਾਂ ਹੋਇਆ ਕਿ ਟਾਰਗੇਟ ਕਰਕੇ ਛੱਡੀਆਂ ਗਈਆਂ। ਇਹ ਤੋਂ ਪਹਿਲਾਂ ਕਿ ਇਹ ਮਸਲਾ ਨਿਬੜਦਾ, ਇੱਕ ਹੋਰ ਬਿਆਨ ਆ ਗਿਆ ਕਿ ਜੀ ਇੱਥੇ ਤਾਂ ਰੱਖਿਆ ਮਸ਼ੀਨਾਂ ਵੀ ਅਸੀਂ ਲਾਈਆਂ ਸੀ ਦਰਬਾਰ ਸਾਹਿਬ 'ਚ, ਅਸੀਂ ਇਸ ਚੁਗਿਰਦੇ ਦੇ ਅੰਦਰ ਉਹ ਹਵਾ 'ਚ ਵਾਰ ਕਰਨ ਵਾਲੀਆਂ, ਉਹ ਜਿਹੜੀਆਂ ਮਤਲਬ ਕਿ ਦੂਏ ਦੀਆਂ ਮਿਜ਼ਾਈਲਾਂ, ਡਰੋਨ, ਉਹਨਾਂ ਨੂੰ ਰੋਕਣ ਵਾਲੀਆਂ ਉਹ ਅਸੀਂ ਰੱਖਿਆ ਜੰਤਰ ਇੱਥੇ ਫਿੱਟ ਕੀਤੇ ਸੀ। ਫਿਰ ਇਹ ਵਿਵਾਦ ਜਦੋਂ ਵੱਡਾ ਹੋਣ ਲੱਗਾ ਕਿ ਵੀ ਕੋਈ ਮਨਜ਼ੂਰੀ ਨਹੀਂ ਲਈ, ਕਿਸੇ ਨੂੰ ਇਤਲਾਹ ਨਹੀਂ ਲੱਗੀ ਹੋਵੇ, ਸੂਈ ਤਾਂ ਹੈ ਨਹੀਂ ਕਿ ਬਨੇਰੇ ਤੇ ਰੱਖਤੀ, ਕੋਠੇ ਤੇ ਰੱਖਤੀ, ਹੈ ਨਾ, ਘੱਟੋ ਘੱਟ ਫੌਜ ਦੀ ਆਮਦ ਹੁੰਦੀ, ਉਹਨਾਂ ਦੀ ਟੀਮਾਂ ਤਾਇਨਾਤ ਹੁੰਦੀਆਂ, ਕੋਈ ਚਿੱਠੀ ਪੱਤਰ ਹੁੰਦਾ ਕੋਈ। ਉਹ ਕਹਿੰਦੇ ਸਿਰਫ ਬਲੈਕ ਆਊਟ ਤੋਂ ਬਿਨਾਂ ਪ੍ਰਸ਼ਾਸਨ ਨੇ ਸਾਡੇ ਨਾਲ ਕਿਸੇ ਤਰ੍ਹਾਂ ਤਾਲਮੇਲ ਨਹੀਂ ਕੀਤਾ। ਫਿਰ ਖੁਦ ਫੌਜ ਵੱਲੋਂ ਸਪਸ਼ਟ ਕੀਤਾ ਗਿਆ ਕਿ ਅਜਿਹਾ ਇੱਥੇ ਕੁਝ ਨਹੀਂ ਲਾਇਆ ਗਿਆ। ਪਰ ਇਹ ਸਾਰਾ ਪਹਿਲੂ ਇਸ ਗੱਲ ਦੇ ਵਿੱਚ ਕੇਂਦਰਿਤ ਹੋ ਗਿਆ ਕਿ ਇਹਦਾ ਮਤਲਬ ਕਿਤੇ ਨਾ ਕਿਤੇ ਅੰਮ੍ਰਿਤਸਰ ਖੇਤਰ ਨੂੰ ਜੇਕਰ ਟਾਰਗੇਟ ਤੇ ਰੱਖਿਆ ਜਾਂਦਾ ਤਾਂ ਉਹਦੇ ਵਿੱਚ ਇਹ ਸਥਾਨ ਵਿੱਚ ਆਉਂਦੇ ਨੇ। ਸੋ ਹੁਣ ਗੁਰਜੀਤ ਔਜਲਾ ਨੇ, ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਨੇ, ਤੇ ਇਸੇ ਤਰ੍ਹਾਂ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਰਹੇ ਸੁਖਜਿੰਦਰ ਰੰਧਾਵਾ ਨੇ, ਅੰਮ੍ਰਿਤਸਰ ਖੇਤਰ ਨੂੰ ਨੋ ਵਾਰ ਜ਼ੋਨ ਐਲਾਨਣ ਦੇ ਲਈ ਚਿੱਠੀ ਲਿਖੀ ਹੈ ਕਿ ਇਸ ਨੂੰ ਜੰਗ ਰਹਿਤ ਖੇਤਰ ਐਲਾਨਿਆ ਜਾਵੇ। ਇਸ ਸਥਾਨ ਦੀ ਮਹੱਤਤਾ ਨੂੰ, ਉਸ ਪ੍ਰਤੀ ਮਾਨਵਤਾ ਦੀ ਸ਼ਰਧਾ ਨੂੰ, ਸਿੱਖ ਧਰਮ ਦੇ ਹਵਾਲੇ ਨਾਲ। ਸੋ ਇਸ ਲਈ ਮੰਨਿਆ ਜਾ ਰਿਹਾ ਕਿ ਅੰਤਰਰਾਸ਼ਟਰੀ ਪੱਧਰ ਤੇ ਹੁਣ ਇਹ ਆਵਾਜ਼ ਬਣ ਸਕਦੀ ਹੈ। ਵੱਖ-ਵੱਖ ਮੁਲਕਾਂ 'ਚ ਬੈਠੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਨੁਮਾਇੰਦੇ, ਹੋਰ ਮਾਨਵਤਾ ਨੂੰ ਪਿਆਰ ਕਰਨ ਵਾਲੀਆਂ ਧਿਰਾਂ ਇਸ ਦੇ ਉੱਤੇ ਪਹਿਲ ਕਦਮੀ ਕਰ ਸਕਦੀਆਂ। ਔਰ ਇਹ ਰੱਖਿਆ ਮੰਤਰਾਲਾ, ਭਾਰਤ ਦਾ ਵਿਦੇਸ਼ ਮੰਤਰਾਲਾ, ਗ੍ਰਹਿ ਮੰਤਰਾਲਾ ਤੇ ਪ੍ਰਧਾਨ ਮੰਤਰੀ ਆਪਸ ਦੇ ਵਿੱਚ ਜੇ ਰਾਬਤਾ ਕਰਕੇ ਬਾਕੀ ਮੁਲਕਾਂ ਨਾਲ ਇਸ ਦੇ ਉੱਤੇ ਸਥਿਤੀ ਸਪਸ਼ਟ ਕਰਕੇ ਇਸ ਨੂੰ ਨੋ ਵਾਰ ਜ਼ੋਨ ਐਲਾਨ ਦੇਣ, ਤਾਂ ਇੱਕ ਸੂਝ ਭਰਿਆ, ਸਿਆਣਪ ਭਰਿਆ ਔਰ ਵੱਡਾ ਤੇ ਇੱਕ ਸਮਝ ਵਾਲਾ ਫੈਸਲਾ, ਇਤਿਹਾਸਕ ਫੈਸਲਾ ਹੋਊਗਾ। ਇਹਦੇ ਤੇ ਕੰਮ ਹੋਣਾ ਚਾਹੀਦਾ। ਹਾਂ, ਇਹ ਸਭ ਦੇ ਦਰਮਿਆਨ ਜਿਹੜੇ ਸਾਡੇ ਚੀਫ ਆਫ ਡਿਫੈਂਸ ਸਟਾਫ ਨੇ, CDS Anil Chauhan, ਉਹਨਾਂ ਵੱਲੋਂ ਲੰਘੇ ਦਿਨ ਇੱਕ ਖੁਲਾਸਾ ਕੀਤਾ ਗਿਆ ਸੀ, ਜਦੋਂ ਸਵਾਲ ਆ ਰਿਹਾ ਸੀ ਕਿ ਨੁਕਸਾਨ ਕੀ ਹੋਇਆ, ਕਿੰਨਾ ਹੋਇਆ, ਕਿਵੇਂ ਹੋਇਆ, ਤਾਂ ਉਹਨਾਂ ਨੇ ਕਿਹਾ ਕਿ ਬਿਲਕੁਲ ਜਦੋਂ ਜੰਗ ਹੁੰਦੀ ਹੈ ਤਾਂ ਉਹ 'ਚ ਨੁਕਸਾਨ ਤਾਂ ਹੁੰਦਾ ਹੈ। ਤੇ ਉਹ ਕਹਿੰਦੇ ਕਿ ਐਵੇਂ ਪਾਕਿਸਤਾਨ ਦਮ ਭਰੀ ਜਾਂਦਾ ਕਿ 6 ਜੈਟ ਡੇਗ ਲਏ, 7 ਡੇਗ ਲਏ, ਕੋਈ ਨਹੀਂ, ਇੱਕ ਜੈਟ ਸਾਡਾ ਡਿੱਗਿਆ। ਅਸੀਂ ਸਮੀਖਿਆ ਕੀਤੀ, ਆਪਣੀ ਰਣਨੀਤੀ ਬਦਲੀ, ਅਗਲੇ 2 ਦਿਨ ਫਿਰ ਸਾਡਾ ਤਿਣਕਾ ਵੀ ਨਹੀਂ ਵਿਗਾੜ ਸਕੇ ਤੇ ਅਸੀਂ ਉਹਨਾਂ ਦੇ ਘਰ ਜਾ ਕੇ ਅੰਦਰ ਮਾਰ ਕੀਤੀ। ਅਸੀਂ ਪਹਿਲਾਂ ਸਿਰਫ ਉਹਨਾਂ ਦੇ ਟਾਰਗੇਟ ਕੀਤੇ ਸੀਗੇ ਅੱਤਵਾਦੀ ਟਿਕਾਣੇ, ਪਰ ਜਦੋਂ ਉਹਨਾਂ ਨੇ ਜੰਗ ਛੇੜਨੀ ਚਾਹੀ ਤੇ ਅਸੀਂ ਜਵਾਬੀ ਕਾਰਵਾਈ ਕੀਤੀ। ਇਸ ਲਈ ਸਾਡਾ ਇੱਕ ਜੈਟ ਨੁਕਸਾਨ, ਇਹ ਇੱਕ ਜੈਟ ਨੁਕਸਾਨੇ ਗਏ ਵਾਲੇ ਤੇ ਵਿਰੋਧੀ ਧਿਰਾਂ ਨੇ ਘੇਰਨਾ ਹੀ ਘੇਰਨਾ ਸੀ। ਸੋ ਹੋ ਸਕਦਾ ਹੈ chief of defence staff CDS ਨੂੰ ਰੱਖਿਆ ਮੰਤਰਾਲੇ ਨਾਲ ਕੋਈ ਤਾਲਮੇਲ ਹੋਇਆ ਹੋਵੇ, ਰਾਸ਼ਟਰਪਤੀ ਵੱਲੋਂ ਕੋਈ ਸੁਨੇਹਾ ਲੱਗਾ ਹੋਵੇ, ਜਾਂ ਉਹਨਾਂ ਨੂੰ ਲੱਗਿਆ ਕਿ ਮੇਰੇ ਬਿਆਨ ਦੇ ਅਰਥ ਹੋਰ ਤਰ੍ਹਾਂ ਲਏ ਜਾ ਰਹੇ ਨੇ। ਫਿਰ ਉਹਨਾਂ ਨੇ ਫਿਰ ਸਪਸ਼ਟ ਕਰਨ ਦੇ ਲਈ ਸਾਹਮਣੇ ਆਏ। ਉਹਨਾਂ ਨੇ ਕਿਹਾ ਕਿ ਬਿਲਕੁਲ ਤੁਸੀਂ ਇਕੱਲਾ ਨੁਕਸਾਨ ਨਾ ਦੇਖੋ, ਨਤੀਜਾ ਵੀ ਦੇਖੋ। ਉਹਨਾਂ ਨੇ ਫਿਰ ਕ੍ਰਿਕਟ ਨਾਲੇ ਫੁੱਟਬਾਲ ਦਾ ਉਦਾਹਰਨ ਵੀ ਦਿੱਤਾ ਕਿ ਜਦੋਂ ਕ੍ਰਿਕਟ ਦਾ ਮੈਚ ਹੁੰਦਾ ਹੈ, ਜਾਂ ਇੱਕ ਪਾਰੀ ਨਾਲ ਜਿੱਤੇ ਜਾਂ ਇੱਕ ਰਨ ਨਾਲ ਜਿੱਤੇ, ਜਿੱਤ ਹੁੰਦੀ ਹੈ। ਇਸੇ ਤਰ੍ਹਾਂ ਉਹਨੇ ਕਿਹਾ ਕਿ ਜੇ 4-2 ਨਾਲ ਜਿੱਤੇ ਜਾਂ 0-2 ਨਾਲ ਜਿੱਤੇ ਤਾਂ ਉਹ ਜਿੱਤ ਹੁੰਦੀ ਹੈ। ਸੋ ਇਸ ਲਈ ਉਹ ਕਹਿੰਦੇ ਬਿਲਕੁਲ ਜੇ ਸਾਡਾ ਇਹ ਜੰਗ ਹੈ ਤਾਂ ਨੁਕਸਾਨ ਤਾਂ ਹੋਊਗਾ ਕਹਿੰਦੇ, ਪਰ ਉਹਦੀ ਸਮੀਖਿਆ ਕਰਕੇ ਇਸ ਨੂੰ ਦਰੁਸਤ ਕੀਤਾ ਕਿ ਨਹੀਂ ਕੀਤਾ, ਸਵਾਲ ਤਾਂ ਇਹ ਸੀ। ਤੇ ਉਹਨਾਂ ਨੇ ਫਿਰ ਇਹ ਵੀ ਗੱਲ ਸਾਹਮਣੇ ਲਿਆਂਦੀ ਕਿ ਪਾਕਿਸਤਾਨ ਦੇ 6 ਫਾਈਟਰ ਜੈਟ ਭਾਰਤ ਨੇ ਡੇਗੇ, ਕਰੂਜ਼ ਮਿਜ਼ਾਈਲਾਂ, ਡਰੋਨ ਢੇਰ ਕੀਤੇ। ਉਹ ਕਹਿੰਦੇ ਕਿ ਦੋ ਹਾਈ ਪਾਵਰ ਵਾਲੇ ਉਹਨਾਂ ਦੇ ਏਅਰਕ੍ਰਾਫਟ ਹੈ C-130, ਉਹ ਡੇਗ ਲਏ ਅਸੀਂ।
ਸੋ ਇਸ ਦੇ ਉੱਤੇ ਉਹਨਾਂ ਦਾ ਬਿਆਨ ਜਿਸ ਸਮੇਂ ਆ ਰਿਹਾ ਸੀ ਤਾਂ ਪੈਰਲਲ ਪਾਕਿਸਤਾਨ ਦਾ ਇੱਕ ਡੋਜ਼ੀਅਰ ਵੀ ਸਾਹਮਣੇ ਆ ਰਿਹਾ ਸੀ, ਕਬੂਲਨਾਮਾ ਵੀ, ਜਿਸ 'ਚ ਉਹ ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਬਿਲਕੁਲ ਜੀ ਸਾਡਾ ਬਹੁਤ ਨੁਕਸਾਨ ਹੋਇਆ ਭਾਰਤੀ ਫੌਜ ਨੇ, ਕਿਉਂਕਿ ਪਹਿਲਾਂ ਅੱਤਵਾਦੀ ਟਿਕਾਣਿਆਂ ਨੂੰ ਕਹਿੰਦੇ ਨਿਸ਼ਾਨਾ ਬਣਾਇਆ ਸੀ, ਬਾਅਦ 'ਚ ਜਦੋਂ ਉੱਧਰੋਂ ਕਾਰਵਾਈ ਸ਼ੁਰੂ ਹੋਈ, ਜਿਵੇਂ ਚੀਫ ਆਫ ਡਿਫੈਂਸ ਨੇ ਵੀ ਕਿਹਾ ਕਿ ਪਾਕਿਸਤਾਨ ਇਹ ਮੰਨ ਰਿਹਾ ਸੀ 48 ਘੰਟੇ ਅਸੀਂ ਜੰਗ ਲੜਾਂਗੇ ਤੇ ਭਾਰਤ ਨੂੰ ਧੂਲ ਚਟਾ ਦਾਂਗੇ, ਪਰ ਕਹਿੰਦੇ 8 ਘੰਟਿਆਂ 'ਚ ਉਹ ਗੋਡਿਆਂ ਭਾਰ ਆ ਗਿਆ, ਉਹਨਾਂ ਦੇ ਫੋਨ ਆਉਣ ਲੱਗ ਪਏ, ਰਾਬਤਾ ਕਰਨ ਲੱਗ ਪਏ ਕਿ ਨਹੀਂ ਜੀ ਆਪਾਂ ਗੋਲੀਬੰਦੀ ਕਰੀਏ। ਤੇ ਜਦੋਂ ਕਿ ਇੱਧਰ ਨਰਿੰਦਰ modi ਹੋਰਾਂ ਨੂੰ ਵਿਰੋਧੀ ਧਿਰ ਦੇ ਲੀਡਰ rahulgandhi ਘੇਰ ਰਹੇ ਨੇ ਕਿ ਟਰੰਪ ਦਾ ਫੋਨ, ਟਰੰਪ ਕਹਿੰਦਾ ਨਰਿੰਦਰ, ਹੈ ਨਾ, ਤੇ ਨਰਿੰਦਰ ਕਹਿੰਦੇ ਜਦੇ ਸਰੈਂਡਰ, ਤੇ ਕਹਿੰਦੇ ਉਹਨੇ ਇੰਨਾ ਹੀ ਕਿਹਾ ਸੀ ਨਰਿੰਦਰ ਕਰੋ ਸਰੈਂਡਰ, ਤੇ ਕਹਿੰਦੇ ਸਰੈਂਡਰ ਹੋ ਗਿਆ। ਇਹ ਸਭ ਦੇ ਦਰਮਿਆਨ ਹੁਣ ਕਿਹਾ ਜਾ ਰਿਹਾ ਕਿ ਉੱਧਰੋਂ ਜਿਹੜਾ ਡੋਜ਼ੀਅਰ ਜਾਰੀ ਹੋਇਆ ਉਹਨੇ ਕਾਫੀ ਕੁਝ ਸਪਸ਼ਟ ਕਰ ਦਿੱਤਾ ਪਾਕਿਸਤਾਨ ਵਾਲੇ ਪਾਸਿਓਂ ਕਿ ਮਾਰ ਉੱਧਰ ਬਹੁਤ ਤਕੜੀ ਹੋਈ ਹੈ। ਜਦੋਂ ਉਹਨਾਂ ਨੇ ਜੰਗ ਛੇੜੀ ਫਿਰ ਉਹਨਾਂ ਦੇ ਫੌਜੀ ਟਿਕਾਣੇ, ਜਦੋਂ ਉਹਨਾਂ ਨੇ ਸਾਡੇ ਫੌਜੀ ਟਿਕਾਣੇ ਨਿਸ਼ਾਨੇ ਤੇ ਬਣਾਏ ਤਾਂ ਸਾਡੀ ਫੌਜ ਨੇ ਵੀ ਉਹਨਾਂ ਦੇ ਫੌਜੀ ਟਿਕਾਣੇ ਨਿਸ਼ਾਨਾ ਬਣਾਇਆ। ਤੇ ਇਹ 'ਚ ਆਇਆ ਸੀ ਕਿ ਭਾਰਤ ਨੇ 9 ਅੱਤਵਾਦੀ ਟਿਕਾਣੇ, 11 ਪਾਕਿਸਤਾਨ ਦੇ ਫੌਜੀ ਟਿਕਾਣਿਆਂ ਨੂੰ ਤਹਿਸ ਨਹਿਸ ਕੀਤਾ। ਪਰ ਹੁਣ ਉਹਨਾਂ ਦਾ ਡੋਜ਼ੀਅਰ ਦੇ ਹਵਾਲੇ ਨਾਲ ਦਾਅਵਾ ਆ ਰਿਹਾ ਕਿ ਸਾਡੇ ਤਾਂ 7 ਕੁ ਹੋਰ ਨੁਕਸਾਨੇ ਗਏ ਸੀ। ਸੋ ਇਸ ਤਰ੍ਹਾਂ ਕਹਿੰਦੇ ਕਿ ਫਿਰ ਇਹਦਾ ਮਤਲਬ ਤਾਂ ਇਹ 27 ਦੇ ਕਰੀਬ ਟਿਕਾਣੇ ਬਣ ਗਏ, 11 ਫੌਜੀ ਟਿਕਾਣੇ ਉਹ, 7 ਹੋਰ, ਤੇ ਜੇ ਇਸ ਤਰ੍ਹਾਂ ਬਣਦੇ ਨੇ ਤਾਂ ਫਿਰ ਇਹ ਗਿਣਤੀ ਕਹਿੰਦੇ 27-28 ਦੇ ਕਰੀਬ ਵੀ ਜਾਂਦੀ ਹੈ। ਸੋ ਇਹ ਵੀ ਪਹਿਲੂ ਉੱਭਰ ਕੇ ਸਾਹਮਣੇ ਆ ਰਿਹਾ। ਚਲੋ ਹੁਣ ਜਦੋਂ ਇਹ ਪਹਿਲੂ ਸਾਹਮਣੇ ਆ ਰਿਹਾ ਤਾਂ ਇਹ ਸਭ ਦੇ ਦਰਮਿਆਨ ਕਹਿੰਦੇ ਜੀ ਉਹਨਾਂ ਵੱਲੋਂ ਟੈਂਡਰ ਵੀ ਜਾਰੀ ਹੋ ਰਹੇ ਨੇ। ਪਾਕਿਸਤਾਨ ਦੀ ਮੈਂ ਗੱਲ ਕਰ ਰਿਹਾ। ਕਹਿੰਦੇ ਆਪਰੇਸ਼ਨ ਸਿੰਦੂਰ ਰਾਹੀਂ ਜਾਂ ਏਅਰ ਸਟ੍ਰਾਈਕ ਰਾਹੀਂ ਜਿਹੜਾ ਪਾਕਿਸਤਾਨ ਦਾ ਨੁਕਸਾਨ ਹੋਇਆ, ਉਸ ਨੁਕਸਾਨ ਦੀ ਪੂਰਤੀ ਲਈ ਉੱਥੇ ਤਕਨੀਕੀ ਜੰਤਰ ਜਿਹੜੇ ਨੁਕਸਾਨੇ ਗਏ, ਉਹਨਾਂ ਦੀ ਇਮਾਰਤਾਂ ਨੁਕਸਾਨੀਆਂ ਗਈਆਂ, ਉਹਨਾਂ ਦੀ ਮੁੜ ਉਸਾਰੀ ਲਈ, ਉਹ ਜੰਤਰਾਂ ਦੀ ਮੁੜ ਫਿਟਿੰਗ ਦੇ ਲਈ ਕਹਿੰਦੇ ਉੱਧਰੋਂ ਲੱਖਾਂ ਡਾਲਰ ਦੇ ਟੈਂਡਰ ਜਾਰੀ ਕੀਤੇ ਗਏ ਨੇ, ਜਿਹੜਾ ਇਸ ਗੱਲ ਨੂੰ ਹੋਰ ਗਵਾਹੀ ਭਰਦਾ ਕਿ ਸਾਡੀ ਫੌਜ ਨੇ ਕਰ, ਕਿਸੇ ਨੂੰ ਸ਼ੰਕੇ ਸ਼ੋਭੇ ਨਹੀਂ ਫੌਜ ਤੇ। ਸਵਾਲ ਤਾਂ ਅਜੇ ਵੀ ਉੱਥੇ ਖੜ੍ਹਾ ਕਿ modi ਜੀ ਤੁਸੀਂ ਉਸ ਨੂੰ ਕੈਸ਼ ਕਿਉਂ ਕਰਨਾ ਚਾਹੁੰਦੇ ਹੋ? ਫੌਜੀ ਪ੍ਰਾਪਤੀਆਂ ਨੂੰ ਤੁਸੀਂ ਆਪਣੇ ਸਿਰੇ ਬੰਨ੍ਹ ਕੇ ਬਿਹਾਰ ਕਿਉਂ ਪ੍ਰਚਾਰ ਕਰ ਰਹੇ ਹੋ? ਚਲੋ ਇਸ ਦੇ ਨਾਲ ਨਾਲ ਹੀ ਇੱਕ ਹੋਰ ਪਹਿਲੂ ਉੱਭਰਿਆ। ਉਹ ਪਹਿਲੂ ਆਇਆ ਵਿਰੋਧੀ ਪਾਰਟੀਆਂ ਵੱਲੋਂ ਹੁਣ ਖਾਸ ਕਰਕੇ ਜਿਹੜੀ ਉਹ ਇੰਡੀਆ ਗੱਠਜੋੜ ਬਣਿਆ ਹੋਇਆ, ਉਹਨਾਂ ਦੀਆਂ 16-17 ਰਾਜਨੀਤਿਕ ਪਾਰਟੀਆਂ ਵੱਲੋਂ, 16 ਦੇ ਕਰੀਬ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਬਕਾਇਦਾ ਤੌਰ ਤੇ ਭਾਰਤ ਸਰਕਾਰ ਨੂੰ ਕਿਹਾ ਜਾ ਰਿਹਾ ਕਿ ਜੋ ਮਰਜ਼ੀ ਕਰੋ, ਤੁਸੀਂ ਮਿਸ਼ਨ ਸਿੰਦੂਰ ਏਅਰ ਸਟ੍ਰਾਈਕ ਵਾਲੇ ਮਸਲੇ ਦੇ ਉੱਤੇ ਬੁਲਾਓ ਸੈਸ਼ਨ, ਵਿਸ਼ੇਸ਼ ਇਜਲਾਸ, ਤੇ ਜਿਹਦੀ ਸੰਭਾਵਨਾ ਵੀ ਹੈ ਕਿ ਸ਼ਾਇਦ 16 ਤਰੀਕ ਦੇ ਨੇੜੇ ਤੇੜੇ, 15-16 ਜੂਨ ਦੇ ਨੇੜੇ ਤੇੜੇ ਇਹ ਵਿਸ਼ੇਸ਼ ਇਜਲਾਸ ਬੁਲਾਇਆ ਵੀ ਜਾ ਸਕਦਾ ਹੈ, ਕਿਉਂਕਿ ਵਿਦੇਸ਼ੀ ਵਫਦ ਵੀ ਪਰਤੇ ਆਉਣਗੇ, ਉਹਨਾਂ ਵੱਲੋਂ ਵੀ ਰਿਪੋਰਟਾਂ ਦਿੱਤੀਆਂ ਜਾਣਗੀਆਂ, ਇੱਧਰੋਂ ਇਹ ਵੀ ਆਪਣੀਆਂ ਰਿਪੋਰਟਾਂ ਤਿਆਰ ਕਰ ਰਹੇ ਨੇ, ਆ ਚੀਫ ਆਫ ਡਿਫੈਂਸ ਦੇ ਹਵਾਲੇ ਨਾਲ ਵੀ ਰਿਪੋਰਟਾਂ ਨੇ। ਸੋ ਇਹ ਸਾਰੇ ਆਧਾਰ ਦੇ ਉੱਤੇ ਫਿਰ ਇਹਦੇ ਤੇ ਚਰਚਾ ਹੋ ਸਕਦੀ ਹੈ।
ਹਾਂ, rajawarring ਦੇ ਬਿਆਨ ਵੀ ਚਰਚਾ 'ਚ ਨੇ, ਜਿਹੜੇ ਕਹਿੰਦੇ ਘਰ ਘਰ ਸੰਦੂਰ ਵੰਡਣਾ ਇਹ ਡਰਾਮਾ ਹੈ। ਭਗਵੰਤ ਮਾਨ ਦੇ ਵੀ ਕਹਿੰਦੇ ਇਹ ਤਾਂ ਇੱਕ ਦੇਸ਼ ਇੱਕ ਘਰ ਵਾਲਾ ਇਹ ਫਾਰਮੂਲੇ ਤੇ ਤਾਂ ਨਹੀਂ ਕਿਤੇ ਸੰਦੂਰ ਵੰਡਣ ਤੁਰ ਪਏ। ਉਹਨਾਂ ਦਾ ਤੰਜ ਵੀ ਚਰਚਾ 'ਚ ਹੈ। ਰਵਨੀਤ ਬਿੱਟੂ ਇਸ ਨੂੰ ਔਰਤਾਂ ਦਾ ਅਪਮਾਨ ਦੱਸ ਕੇ, ਹੈ ਨਾ, ਉਹ ਸ਼ਹੀਦਾਂ ਦਾ ਅਪਮਾਨ ਦੱਸ ਕੇ ਉਹ ਘੇਰਨਾ ਚਾਹੁੰਦੇ ਨੇ। ਸੋ ਪੂਰੀ ਖੁੱਲ੍ਹਾ ਮੈਦਾਨ ਹੈ ਅੱਜ, ਪਰ ਜੇ ਇਹਦੇ ਤੇ ਵਿਸ਼ੇਸ਼ ਇਜਲਾਸ ਹੁੰਦਾ ਤਾਂ ਰਿਕਾਰਡਡ ਚਰਚਾ ਹੋਏਗੀ, ਜਿਹੜੀ ਇਤਿਹਾਸ 'ਚ ਦਰਜ ਹੋਏਗੀ, ਜਿਹਦੀ ਜ਼ਰੂਰਤ ਵੀ ਬਣਦੀ ਹੈ ਔਰ ਭਾਰਤ ਸਰਕਾਰ ਨੂੰ, ਆਪਣੇ ਮੁਲਕ ਨੂੰ ਭਾਰਤ ਦੀ ਸੰਸਦ 'ਚ ਖੜ੍ਹ ਕੇ ਸਪਸ਼ਟ ਵੀ ਕਰਨਾ ਚਾਹੀਦਾ, ਇਹ ਵੀ ਪਹਿਲੂ ਹੈ। ਚਲੋ ਜਾਂਦੇ ਜਾਂਦੇ ਗੱਲ ਆਪਾਂ 2000 ਦੇ ਨੋਟਾਂ ਦੀ ਤਾਂ ਕਰ ਲਈ ਹੈ। 2000 ਦੇ ਨੋਟਾਂ ਨੂੰ ਤੁਸੀਂ ਕਹੋਗੇ ਬੰਦ ਹੋਏ 2 ਸਾਲ ਹੋ ਗਏ, ਅੱਜ ਉਹਦੀ ਗੱਲ ਕੀ ਹੈ? ਨਹੀਂ ਜਨਾਬ, 6000 ਕਰੋੜ ਦੀ 2000 ਦੇ ਨੋਟਾਂ ਦੀ ਕਰੰਸੀ ਅਜੇ ਵੀ ਬਾਜ਼ਾਰ 'ਚ ਤੁਰੀ ਫਿਰ ਰਹੀ ਹੈ। 6000 ਕਰੋੜ ਮੁੱਲ ਦੇ 2000 ਨੋਟ ਅਜੇ ਵੀ ਖੁੱਲ੍ਹੇ ਬਾਜ਼ਾਰ 'ਚ ਨੇ। ਕਿਉਂ ਨਹੀਂ ਵਾਪਸ ਆ ਰਹੇ? ਕੌਣ ਲੁਕੋਈ ਬੈਠਾ ਹੈ? ਕੌਣ ਦੱਬੀ ਬੈਠਾ ਹੈ? ਕੌਣ ਜਮ੍ਹਾਂ ਨਹੀਂ ਕਰਾ ਰਿਹਾ? ਜਦੋਂ ਕਿ ਕਿੰਨਾ ਸਮਾਂ ਇਹਦੇ ਲਈ ਖੁੱਲ੍ਹਾ ਦਿੱਤਾ ਗਿਆ। ਹੁਣ ਇਹ 500 ਤੇ 1000 ਦੇ ਨੋਟ ਵਾਲਾ ਤਾਂ ਸਿਸਟਮ ਨਹੀਂ ਸੀ, ਅੱਛਾ ਸਮਾਂ ਸੀ, ਉਹਦੇ ਬਾਵਜੂਦ ਵੀ ਬਿਲਕੁਲ ਜੀ ਭਾਰਤੀ ਰਿਜ਼ਰਵ ਬੈਂਕ RBI ਵੱਲੋਂ 2000 ਰੁਪਏ ਦੇ ਨੋਟਾਂ ਦੇ ਬੰਦ ਕਰਨ ਦੇ 2 ਸਾਲ ਬਾਅਦ ਵੀ 6000 ਕਰੋੜ ਤੋਂ ਵੱਧ, 6181 ਕਰੋੜ ਰੁਪਏ ਦੇ ਮੁੱਲ ਦੇ ਨੋਟ ਇਸ ਸਮੇਂ ਵੀ ਕਹਿੰਦੇ ਜੀ ਸਰਕੂਲੇਸ਼ਨ 'ਚ ਹੈਗੇ ਨੇ। ਇਹ 2000 ਰੁਪਏ ਦੇ ਨੋਟਾਂ ਬਾਰੇ ਕਾਨੂੰਨੀ ਤੌਰ ਦੇ ਉੱਤੇ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹਦੇ ਅਨੁਸਾਰ ਅਜੇ ਵੀ ਉਹਨਾਂ ਨੂੰ RBI 'ਚ ਜਾ ਕੇ ਜਿਹੜੀਆਂ ਚੁਣਿੰਦਾ ਥਾਵਾਂ ਨੇ ਉੱਥੇ 18-19 ਦੇ ਕਰੀਬ ਦਫ਼ਤਰ ਨੇ ਜਿਹੜੇ ਇਸ ਕੰਮ ਲਈ ਅਜੇ ਵੀ ਨਾਮਜ਼ਦ ਨੇ, ਉੱਥੇ ਜਮ੍ਹਾਂ ਕਰਾਈਆਂ ਜਾ ਸਕਦੀਆਂ। ਪਹਿਲਾਂ ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਖਾਤਿਆਂ 'ਚ ਜਮ੍ਹਾਂ ਕਰਾ ਲਓ, ਫਿਰ ਬਕਾਇਦਾ ਤੌਰ ਤੇ ਬੈਂਕਾਂ ਦੀ ਬ੍ਰਾਂਚਾਂ 'ਚ, ਡਾਕਖਾਨਿਆਂ 'ਚ ਉਹਦੇ ਲਈ ਵੀ ਆਇਆ। ਸੋ ਕਹਿੰਦੇ ਜੀ 2000 ਰੁਪਈਏ ਦੇ ਸਰਕੂਲੇਸ਼ਨ 'ਚ ਜਿਹੜੇ ਨੋਟ ਸੀ ਉਹਨਾਂ ਦਾ ਕੁੱਲ ਮੁੱਲ 3.56 ਲੱਖ ਕਰੋੜ ਰੁਪਏ ਸੀ। 3.56 ਲੱਖ ਕਰੋੜ ਰੁਪਈਏ ਦੇ ਮੁੱਲ ਦੇ 2000 ਦੇ ਨੋਟ ਬਾਜ਼ਾਰ 'ਚ ਚੱਲਣ 'ਚ ਸੀਗੇ, ਜਿਹੜੇ ਕਿ 31 ਮਈ 2025 ਤੱਕ ਮਤਲਬ ਕਿ ਇਸ ਕਾਰੋਬਾਰ ਨੂੰ ਸਮੇਟਣ ਦੇ ਲਈ ਫਿਰ ਕਾਰਵਾਈ ਹੋਈ, ਪਰ ਉਹ ਸਮੇਟ ਲਏ ਗਏ। ਪਰ ਅਜੇ ਵੀ 6181 ਕਰੋੜ, 6181 ਕਰੋੜ ਦੇ 6000 ਕਰੋੜ ਤੋਂ ਵੱਧ ਦੇ 2000 ਦੇ ਨੋਟ ਅਜੇ ਵੀ ਬਾਜ਼ਾਰ 'ਚ ਖੁੱਲ੍ਹੇਆਮ ਚੱਲ ਰਹੇ ਨੇ। ਸੋ ਇਸ ਲਈ ਬੇਸ਼ੱਕ ਉਹ ਦੁਕਾਨਾਂ ਤੇ ਖਰੀਦਦਾਰੀ ਲਈ ਨਹੀਂ ਹੈਗੇ, ਪਰ ਕਿਸੇ ਦੀ ਗੋਲਕ 'ਚ, ਕਿਸੇ ਦੇ ਲੋਕਰ 'ਚ, ਕਿਸੇ ਦੇ ਪੱਡੂਏ 'ਚ, ਕਿਸੇ ਦੇ ਪਰਸ 'ਚ, ਕਿਸੇ ਦੇ ਘੜੇ 'ਚ, ਹੈ ਨਾ, ਕਿਤੇ ਨਾ ਕਿਤੇ ਪਏ ਨੇ, ਜਾਂ ਫਿਰ ਕੀ ਤਬਾਹ ਕਰਤੇ, ਕੀ ਸਾੜਤੇ, ਕੀ ਖਤਮ ਕਰਤੇ, ਕਿਉਂ ਨਹੀਂ ਵਾਪਸ ਆ ਰਹੇ, ਜਦੋਂ ਕਿ ਜੈਨੂਅਨ ਤਰੀਕਾ ਹੈਗਾ। ਇਹਨਾਂ ਨੋਟਾਂ ਨੂੰ ਜਮ੍ਹਾਂ ਕਰਾਉਣ ਦਾ, ਬਦਲਾਉਣ ਦੀ ਸਹੂਲਤ 7 ਅਕਤੂਬਰ 2023 ਤੱਕ ਸਾਰੀਆਂ ਬੈਂਕ ਸ਼ਾਖਾਵਾਂ 'ਚ ਸੀਗੀ। 7 ਅਕਤੂਬਰ 2023 ਤੱਕ ਕਿਸੇ ਵੀ ਬੈਂਕ ਬ੍ਰਾਂਚ, ਡਾਕਖਾਨੇ ਜਾ ਕੇ ਤੁਸੀਂ ਇਹਨੂੰ ਬਦਲਾ ਸਕਦੇ ਸੀ। ਹੁਣ ਸਿਰਫ ਭਾਰਤੀ ਰਿਜ਼ਰਵ ਬੈਂਕ ਦੀਆਂ 19 ਦਫ਼ਤਰਾਂ ਵਿੱਚ ਇਹ ਸਹੂਲਤ ਉਪਲਬਧ ਹੈ। ਇਹ ਦਫ਼ਤਰ 9 ਅਕਤੂਬਰ 2023 ਤੋਂ ਲੋਕਾਂ ਤੇ ਸੰਸਥਾਵਾਂ ਤੋਂ ਉਹਨਾਂ ਦੇ ਕੋਲੋਂ ਬੈਂਕ ਖਾਤਿਆਂ 'ਚ ਜਮ੍ਹਾਂ ਕਰਾਉਣ ਲਈ 2000 ਰੁਪਏ ਦੇ ਨੋਟ ਲੈ ਰਹੇ ਨੇ। ਜੇ ਕਿਸੇ ਫਰਮ ਦਾ ਹੈ, ਕਿਸੇ ਪਾਰਟੀ ਦਾ ਹੈ, ਕਿਸੇ ਸੰਸਥਾ ਦਾ ਹੈ, ਹੈ ਨਾ, ਕਿਸੇ ਟਰਸਟ ਦਾ ਹੈ, ਕਿਸੇ ਲਿਮਟਿਡ ਜਾਂ ਪਾਰਟਨਰਸ਼ਿਪ ਫਰਮ ਦਾ ਹੈ, ਜਿਹਦਾ ਵੀ ਹੋਵੇ, ਉਹਦੇ 9 ਅਕਤੂਬਰ 2023 ਤੋਂ ਇਹ ਕਹਿੰਦੇ ਕਿ ਇਹ 19 ਬ੍ਰਾਂਚਾਂ 'ਚ ਇਹ ਨੋਟ ਲਏ ਜਾ ਰਹੇ ਨੇ, ਪਰ ਉਹਦੇ ਬਾਵਜੂਦ ਵੀ 6181 ਕਰੋੜ ਦੇ ਨੋਟ ਵਾਪਸ ਨਹੀਂ ਆ ਰਹੇ। ਕਮਾਲ ਆ ਭਾਈ, ਇਹ ਖੇਡ ਵੀ ਜਾਰੀ ਹੈ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ।